ਅੱਜ ਇੱਥੇ ਅਸੀਂ ਇੱਕ ਸਿਕਿਉਰਿਟੀ ਰਿਵਿਊ ਕਰ ਰਹੇ ਹਾਂ ਜਿਹੜੇ ਵੀ ਨਾਮੀਨੇਸ਼ਨ ਸੈਂਟਰਸ ਹਨ ਜੋ ਬਲਾਕ ਕਲਾਨੌਰ ਉਹਦੇ ਉਹਦੇ ਦੀਨਪੰਦੇ ਜਿਹੜੀ ਵੀ ਨਾਮੀਨੇਸ਼ਨ ਸੈਂਟਰਸ ਹਨ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਜੋ ਇੱਥੇ ਦੇ ਲੋਕਲ ਅਫਸਰ ਹਨ ਤੇ ਜਿਹੜੇ ਬੀਡੀ ਪੀਓਜ਼ ਇੱਥੇ ਮੌਜੂਦ ਹਨ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਜੋ ਵੀ ਸਿਕਿਉਰਿਟੀ ਮੈਜਰਸ ਲੈਣੇ ਹਨ ਉਹਨਾਂ ਦੀ ਸਮੀਖਿਆ ਕਰਕੇ ਕੱਲ੍ਹ ਦੀ ਪੂਰੀ ਤਿਆਰੀ ਕੀਤੀ ਜਾਏਗੀ ਸਰ ਲੋਕੀ ਜਿਹੜੇ ਆਪਣੇ ਪਰ ਰਣ ਕਾਗੇ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹਦੇ ਲੋਕਾਂ ਨੂੰ ਕੋਈ ਡਰ ਹਾਂਜੀ ਨਹੀਂ ਡਰ ਦੀ ਕੋਈ ਗੱਲ ਨਹੀਂ ਹੈ ਬਸ ਮੈਸੇਜ ਇਹੀ ਹੈ ਕਿ ਇੱਕ ਤੋਂ ਵੈਪਨ ਜਿਹੜੇ ਆਏ ਆ ਉਹ ਬਿਲਕੁਲ ਅਲਾਉਡ ਨਹੀਂ ਹੈ ਉਹਦੇ ਤੇ پابੰਦੀ ਹੈ ਤੋਂ ਇੱਥੇ ਕੋਈ ਵੀ ਅਗਰ ਹਥਿਆਰ ਲੈ ਕੇ ਆਂਦਾ ਤਾਂ ਉਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਤੇ ਜਿਹੜੇ ਵੀ ਪਰਸਨਸ ਅਲਾਉਡ ਹੈ ਜੋ ਨਾਮੀਨੇਸ਼ਨ ਆਪ ਭਰਨਗੇ ਜੋ ਉਹਨਾਂ ਦੇ ਵਿਟਨੈਸਰਸ ਹੈਗੇ ਸਿਰਫ ਉਹੀ ਜੋ ਅਧਿਕਰਤ ਬੰਦੇ ਹੈਗੇ ਉਹੀ ਅੰਦਰ ਆ ਸਕਦੇ ਆ ਬਾਕੀ ਸਾਰੇ ਜੋ ਉਹਨਾਂ ਨੂੰ ਅਲਾਉਡ ਨਹੀਂ ਹੈ ਤੋਂ ਬਾਹਰ ਹੀ ਨਾਕਾ ਲਗਾ ਕੇ ਉੱਥੇ 200 ਮੀਟਰ ਤੇ ਜਿਹੜੇ ਨਾਕੇ ਲਗਾਏ ਜਾਣਗੇ ਜਿੱਤੋਂ ਸਿਰਫ ਜੋ ਪਰਮਿਟਿਡ ਹੈ ਬੰਦੇ ਜੋ ਆਪਣਾ ਨਾਮੀਨੇਸ਼ਨ ਪੇਪਰ ਭਰਨਾ ਚਾਹੁੰਦੇ ਆ ਸਿਰਫ ਉਹਨਾਂ ਨੂੰ ਹੀ ਅਲਾਉਡ ਹੈ ਤੋਂ ਐਕਸਟਰਾ ਬੰਦੇ ਆ ਆਪਣੇ ਨਾਲ ਗੱਡੀਆਂ ਲਾਨਣ ਦੀ ਕੋਈ ਲੋੜ ਨਹੀਂ ਆ ਸ਼ਾਂਤੀਪੂਰਵਕ ਆਪਣਾ ਜਿਹੜਾ ਨਾਮੀਨੇਸ਼ਨ ਦਾ ਪ੍ਰੋਸੈਸ ਕੰਪਲੀਟ ਕਰਨ ਇਹ ਹੀ ਸਾਡੀ ਅਪੀਲ ਹੈ ਹੋਂ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ